ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਨ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਕੋਈ ਵਾਹੇ ਕੋ ਲੁਣੈ, ਕੋ ਪਾਏ ਖਲਿਹਾਨ। ਨਾਨਕ ਏਵ ਨ ਜਾਪਈ, ਕੋਈ ਖਾਏ ਨਿਰਾਨ। ਕੋਈ ਵਾਹੇ ਕੋ ਲੁਣੈ, ਕੋ ਪਾਏ ਖਲਿਹਾਨ। ਨਾਨਕ ਏਵ ਨ ਜਾਪਈ, ਕੋਈ ਖਾਏ ਨਿਰਾਨ। ਮਹਲਾ ਪਹਿਲਾ। ਜਿਸ ਮਨ ਵਸਿਆ ਤਰਿਆ ਸੋਏ, ਨਾਨਕ ਜੋ ਭਾਵੈ ਸੋ ਹੋਏ। ਪੌੜੀ। ਪਾਰ ਬ੍ਰਹਮ ਦਿਆਲ ਸਾਗਰ ਤਾਰਿਆ, ਗੁਰ ਪੂਰੈ ਮਿਹਰਬਾਨ, ਭਰਮ ਭਉ ਮਾਰਿਆ। ਕਾਮ ਕ੍ਰੋਧ ਬਿਕਰਾਲ, ਦੂਤ ਸਭ ਹਾਰਿਆ, ਅੰਮ੍ਰਿਤ ਨਾਮ ਨਿਧਾਨ ਕੰਠ ਉਰ ਧਾਰਿਆ। ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ। ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਜੋ ਬਚਨ ਸਰਵਣ ਕੀਤੇ ਹਨ, ਬਿਲਾਵਲ ਰਾਗ ਦੀ ਵਾਰ ਦੀ 11ਵੀਂ ਪੌੜੀ ਅਤੇ ਇਸ ਦੇ ਨਾਲ ਪਹਿਲਾਂ ਦੋ ਸ਼ਲੋਕ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਨ। ਵਾਰ ਦੀਆਂ ਸਾਰੀਆਂ ਪੌੜੀਆਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਰਚਨਾ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ 854 ਤੇ ਅੰਕਿਤ ਹਨ। ਇਹਨਾਂ ਸ਼ਲੋਕਾਂ ਵਿੱਚ ਔਰ ਪੌੜੀ ਵਿੱਚ ਮਹਾਰਾਜ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਕਿ ਸਾਡੇ ਜੀਵਨ ਦਾ ਕੋਈ ਭਰੋਸਾ ਨਹੀਂ ਹੈ। ਅਸੀਂ ਕਈ ਯੋਜਨਾਵਾਂ ਬਣਾਉਂਦੇ ਹਾਂ, ਕਈ ਕੁਝ ਸੋਚਦੇ ਹਾਂ। ਇਹ ਜ਼ਰੂਰੀ ਨਹੀਂ ਹੈ ਕਿ ਜੋ ਅਸੀਂ ਸੋਚੀਏ ਉਹ ਹੋ ਜਾਏ। ਹੁੰਦਾ ਉਹੀ ਹੈ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੈ, ਉਹਦੀ ਰਜ਼ਾ ਵਿੱਚ ਸਭ ਕੁਝ ਹੁੰਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਇਹ ਅਰਦਾਸ ਕਰਨੀ ਹੈ ਕਿ ਸਾਨੂੰ ਭਾਣੇ ਵਿੱਚ ਰਹਿਣ ਦੀ, ਰਜ਼ਾ ਵਿੱਚ ਰਹਿਣ ਦੀ ਆਦਤ ਪਵੇ, ਇਸ ਨੂੰ ਸੱਚ ਕਰਕੇ ਮੰਨੀਏ ਅਤੇ ਨਾਲ ਹੀ ਅਕਾਲ ਪੁਰਖ ਦੀ, ਸਤਿਗੁਰੂ ਦੀ, ਵਾਹਿਗੁਰੂ ਦੀ ਬਖਸ਼ਿਸ਼ ਦੀ ਅਰਦਾਸ ਕਰੀਏ, ਸਾਡੇ ਤੇ ਕਿਰਪਾ ਕਰੇ। ਕਿਉਂਕਿ ਜਦੋਂ ਅਸੀਂ ਰਜ਼ਾ ਵਿੱਚ ਰਹਿਣਾ ਸਿੱਖ ਲੈਂਦੇ ਹਾਂ ਤੇ ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਹਾਂ, ਤਾਂ ਸਾਡਾ ਜਨਮ ਮਰਨ ਜਿਹੜਾ ਹੈ ਉਹ ਸੌਰ ਜਾਂਦਾ ਹੈ, ਉਹ ਸਿਰੇ ਲੱਗ ਜਾਂਦਾ ਹੈ।
ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਹਿਲਾ ਸ਼ਲੋਕ ਮਹਾਰਾਜ ਜੀ ਫਰਮਾ ਰਹੇ ਹਨ, ਕੋਈ ਵਾਹੇ ਕੋ ਲੁਣੈ। ਖੇਤੀਬਾੜੀ ਦੀ ਮਿਸਾਲ ਹੈ ਕਿ ਖੇਤ ਨੂੰ ਵਾਹੁੰਦਾ ਕੋਈ ਹੈ, ਕਿਸਾਨ ਕੋਈ ਵਾਹੁਣ ਵਾਲਾ ਹੋਰ ਹੁੰਦਾ। ਕੋ ਲੁਣੈ, ਫਸਲ ਨੂੰ ਕੱਟਣ ਵਾਲਾ ਕੋਈ ਹੋਰ ਹੁੰਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਜਿਹੜਾ ਵਾਹੁੰਦਾ ਹੈ ਜਾਂ ਜਿਹੜਾ ਕੱਟਦਾ ਹੈ ਉਹ ਦਾਣੇ ਵੀ ਖਾਵੇ, ਉਹ ਫਲ ਨੂੰ ਵੀ ਭੋਗੇ। ਮਹਾਰਾਜ ਕਹਿੰਦੇ ਨੇ, ਕੋਈ ਵਾਹੇ ਕੋ ਲੁਣੈ ਕੋ ਪਾਏ ਖਲਿਹਾਨ। ਕੋਈ ਖਲਵਾੜੇ ਦੇ ਵਿੱਚ ਕਣਕ ਨੂੰ ਵਾਹੁੰਦਾ ਹੈ ਦਾਣੇ ਕੱਢਣ ਵਾਸਤੇ, ਕੋਈ ਵਾਹੁੰਦਾ ਹੈ, ਕੋਈ ਕੱਟਦਾ ਹੈ, ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਨਾਨਕ ਏਵ ਨ ਜਾਪਈ। ਮਹਾਰਾਜ ਕਹਿੰਦੇ ਨੇ ਕਿ ਸਾਨੂੰ ਇਹ ਸਮਝ ਨਹੀਂ ਆਉਂਦੀ, ਕੋਈ ਖਾਏ ਨਿਦਾਨ। ਉਸ ਬੀਜ ਨੂੰ ਜਾਂ ਉਸ ਬੀਜ ਵਿੱਚੋਂ ਜੋ ਕੁਝ ਪ੍ਰਾਪਤ ਹੈ ਉਸ ਆਟੇ ਨੂੰ ਕੌਣ ਖਾਏਗਾ, ਇਸ ਬਾਰੇ ਕੋਈ ਕਿਸੇ ਨੂੰ ਜਾਣਕਾਰੀ ਨਹੀਂ, ਉਹ ਕੋਈ ਵੀ ਖਾ ਸਕਦਾ ਹੈ। ਮਹੱਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦੂਜਾ ਸ਼ਲੋਕ ਹੈ। ਮਹਾਰਾਜ ਕਹਿ ਰਹੇ ਨੇ, ਜਿਨ ਮਨ ਵਸਿਆ ਤਰਿਆ ਸੋਏ। ਮਹਾਰਾਜ ਜੀ ਕਹਿੰਦੇ ਨੇ ਕਿ ਜਿਹਦੇ ਦਿਲ ਵਿੱਚ, ਮਨ ਵਿੱਚ ਵਾਹਿਗੁਰੂ ਦਾ ਨਾਮ ਵਸਿਆ ਹੈ, ਸਿਮਰਨ ਵਸਿਆ ਹੈ, ਵਾਹਿਗੁਰੂ ਦੀ ਯਾਦ ਵਸੀ ਹੈ, ਸਮਝੋ ਇਸ ਸੰਸਾਰ ਦੇ ਸਮੁੰਦਰ ਤੋਂ ਉਹ ਪਾਰ ਹੋਇਆ ਹੈ। ਇਸ ਸੰਸਾਰ ਵਿੱਚ ਉਹਦਾ ਆਉਣਾ ਸਫਲ ਹੋਇਆ ਹੈ। ਜਿਸ ਮਨ ਵਸਿਆ ਤਰਿਆ ਸੋਏ, ਨਾਨਕ ਜੋ ਭਾਵੈ ਸੋ ਹੋਏ। ਮਹਾਰਾਜ ਜੀ ਕਹਿੰਦੇ ਨੇ ਕਿ ਜੋ ਉਹਨੂੰ ਭਾਉਂਦਾ ਹੈ, ਜੋ ਉਹਨੂੰ ਚੰਗਾ ਲੱਗਦਾ ਹੈ, ਉਹੀ ਹੁੰਦਾ ਹੈ। ਸਾਡੇ ਮਨੁੱਖਾਂ ਦੇ ਹੱਥ ਵਿੱਚ ਕੁਛ ਵੀ ਨਹੀਂ। ਇਸ ਕਰਕੇ ਅਸੀਂ ਉਹਦੇ ਭਾਣੇ ਵਿੱਚ ਹਮੇਸ਼ਾ ਪ੍ਰਸੰਨ ਰਹਿਣਾ ਹੈ। ਪੌੜੀ ਚੌਥੇ ਪਾਤਸ਼ਾਹ ਜੀ ਪੌੜੀ ਵਿੱਚ ਫਰਮਾ ਰਹੇ ਨੇ, ਪਾਰ ਬ੍ਰਹਮ ਦਇਆਲ ਸਾਗਰ ਤਾਰਿਆ। ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਪ੍ਰਭੂ, ਜਦੋਂ ਉਹਦੀ ਕਿਰਪਾ ਹੋਏਗੀ, ਉਹ ਦਇਆ ਕਰੇਗਾ, ਉਦੋਂ ਅਸੀਂ ਸਮੁੰਦਰ ਤੋਂ ਪਾਰ ਹੋਵਾਂਗੇ। ਇਸ ਸੰਸਾਰ ਦਾ ਸਮੁੰਦਰ ਜੋ ਵਿਸ਼ਿਆਂ ਵਿਕਾਰਾਂ ਦਾ, ਮਾਇਆ ਦੇ ਰੰਗਾਂ ਦਾ ਸਮੁੰਦਰ ਹੈ, ਇਹਦੇ ਚੋਂ ਪਾਰ ਉਦੋਂ ਹੋਵਾਂਗੇ ਜਦੋਂ ਵਾਹਿਗੁਰੂ ਦੀ ਸਾਡੇ ਤੇ ਕਿਰਪਾ ਹੋਵੇਗੀ, ਦਿਆਲ ਹੋਵੇਗੀ। ਗੁਰ ਪੂਰੈ ਮਿਹਰਬਾਨ ਭਰਮ ਪਉ ਮਾਰਿਆ।
ਅਕਾਲ ਪੁਰਖ ਦੀ ਕਿਰਪਾ ਤੋਂ ਪਹਿਲਾਂ ਅਸੀਂ ਗੁਰੂ ਦੇ ਲੜ ਲੱਗਣਾ ਹੈ। ਮਹਾਰਾਜ ਜੀ ਕਹਿੰਦੇ ਜਦੋਂ ਪੂਰਾ ਗੁਰੂ ਸਾਨੂੰ ਮਿਲੇਗਾ, ਪੂਰਾ ਗੁਰੂ ਸਾਡੇ ਤੇ ਮਿਹਰਬਾਨ ਹੋਏਗਾ, ਸਾਡੇ ਭਰਮ ਖਤਮ ਹੋ ਜਾਣਗੇ, ਸਾਡੇ ਸੰਸੇ ਖਤਮ ਹੋ ਜਾਣਗੇ, ਸਾਡੇ ਡਰ ਖਤਮ ਹੋ ਜਾਣਗੇ। ਭਰਮ ਭਉ, ਭਉ ਮਨੇ ਡਰ। ਗੁਰ ਪੂਰੈ ਮਿਹਰਬਾਨ ਭਰਮ ਭਉ ਮਾਰਿਆ। ਜਿਸ ਵੇਲੇ ਸਤਿਗੁਰੂ ਦੀ ਕਿਰਪਾ ਨਾਲ ਅਸੀਂ ਭਰਮ ਅਤੇ ਡਰ ਤੋਂ ਮੁਕਤ ਹੋ ਗਏ, ਉਸ ਵੇਲੇ ਅਸੀਂ ਅਕਾਲ ਪੁਰਖ ਦੇ ਨਾਲ ਜੁੜ ਗਏ ਔਰ ਅਕਾਲ ਪੁਰਖ ਦੀ ਕਿਰਪਾ ਦੇ ਪਾਤਰ ਬਣ ਗਏ। ਕਾਮ ਕ੍ਰੋਧ ਵਿਕਰਾਲ ਦੂਤ ਸਭ ਹਾਰਿਆ। ਜਦੋਂ ਸਾਡੇ ਤੇ ਸਤਿਗੁਰੂ ਦੀ ਕਿਰਪਾ ਹੋ ਗਈ, ਅਕਾਲ ਪੁਰਖ ਦੀ ਦਇਆ ਹੋ ਗਈ, ਮਿਹਰ ਹੋ ਗਈ, ਮਹਾਰਾਜ ਜੀ ਕਹਿੰਦੇ ਤੇ ਕਾਮ ਤੇ ਕ੍ਰੋਧ ਵਿਕਰਾਲ, ਵਿਕਰਾਲ ਡਰਾਉਣੇ, ਡਰਾਉਣ ਵਾਲੇ ਦੂਤ ਦੁਸ਼ਮਣ ਸਾਡੇ ਜੋ ਹਨ, ਸਭ ਹਾਰਿਆ, ਉਹ ਸਾਰੇ ਹਾਰ ਜਾਂਦੇ ਨੇ। ਫਿਰ ਉਹ ਸਾਡਾ ਕੁਛ ਨਹੀਂ ਵਿਗਾੜ ਸਕਦੇ, ਅਸੀਂ ਉਹਨਾਂ ਦੇ ਬੰਧਨ ਤੋਂ ਮੁਕਤ ਹੋ ਜਾਂਦੇ। ਤੇ ਸਾਡੇ ਕੋਲ ਹੁੰਦਾ ਕੀ ਹੈ ਫਿਰ ਜਦੋਂ ਕਿਰਪਾ ਹੁੰਦੀ ਹੈ? ਮਹਾਰਾਜ ਜੀ ਕਹਿੰਦੇ ਨੇ ਅੰਮ੍ਰਿਤ ਨਾਮ ਨਿਧਾਨ, ਵਾਹਿਗੁਰੂ ਦਾ ਨਾਮ, ਅੰਮ੍ਰਿਤ ਰੂਪੀ ਨਾਮ, ਜੀਵਨ ਦੇਣ ਵਾਲਾ, ਅਮਰ ਕਰਨ ਵਾਲਾ ਨਾਮ, ਉਹ ਖਜ਼ਾਨਾ ਸਾਨੂੰ ਮਿਲ ਜਾਂਦਾ ਹੈ। ਨਿਧਾਨ ਮਨੇ ਖਜ਼ਾਨਾ, ਅੰਮ੍ਰਿਤ ਨਾਮ ਨਿਧਾਨ, ਉਸ ਨਾਮ ਦਾ ਕਿੱਥੇ ਨਿਵਾਸ ਹੁੰਦਾ? ਮਹਾਰਾਜ ਜੀ ਕਹਿੰਦੇ ਨੇ ਕੰਠ ਉਰ ਧਾਰਿਆ, ਸਾਡੇ ਗਲੇ ਵਿੱਚ ਕੰਠ, ਸਾਡੇ ਗਲੇ ਵਿੱਚ ਔਰ ਹਿਰਦੇ, ਸਾਡੇ ਹਿਰਦੇ ਵਿੱਚ, ਸਾਡੇ ਦਿਲ ਵਿੱਚ ਉਸ ਪ੍ਰਭੂ ਦਾ ਅੰਮ੍ਰਿਤ ਰੂਪੀ ਨਾਮ ਜਿਹੜਾ ਹੈ ਉਹ ਟਿਕ ਜਾਂਦਾ ਹੈ। ਮਤਲਬ ਇਹ ਹੈ ਕਿ ਅਸੀਂ ਆਪਣੇ ਗਲੇ ਵਿੱਚੋਂ ਨਾਮ ਸਿਮਰਨ ਕਰਦੇ ਹਾਂ ਔਰ ਹਿਰਦੇ ਵਿੱਚ ਹਮੇਸ਼ਾ ਵਾਹਿਗੁਰੂ ਨੂੰ ਯਾਦ ਰੱਖਦੇ ਹਾਂ। ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ। ਮਹਾਰਾਜ ਜੀ ਕਹਿੰਦੇ ਨੇ ਕਿ ਸਤਸੰਗ ਵਿੱਚ ਆਉਣ ਦੇ ਨਾਲ, ਆਪਣੇ ਪੂਰੇ ਗੁਰੂ ਦੇ ਲੜ ਲੱਗਣ ਦੇ ਨਾਲ ਸਾਡਾ ਇਹ ਜਨਮ ਮਰਨ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ, ਠੀਕ ਹੋ ਜਾਂਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਹੀ ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਨ ਦੀ ਕੋਸ਼ਿਸ਼ ਕਰਨਾ ਹੈ, ਸਤਸੰਗ ਵਿੱਚ ਆਉਣਾ ਹੈ, ਨਾਮ ਤੇ ਸਿਮਰਨ ਨਾਲ ਜੁੜਨਾ ਹੈ ਔਰ ਉਹਦੀ ਰਜ਼ਾ ਦੇ ਵਿੱਚ ਹਰ ਵੇਲੇ ਰਾਜ਼ੀ ਰਹਿਣਾ ਹੈ। ਜਿਵੇਂ ਹੀ ਉਹ ਰੱਖੇ ਉਸੇ ਤਰ੍ਹਾਂ ਹੀ ਠੀਕ ਹੈ। ਇਹ ਸਾਡਾ ਜੀਵਨ ਹੋਣਾ ਚਾਹੀਦਾ ਹੈ। ਸਾਧ ਸੰਗਤ, ਸਤਿਗੁਰੂ ਸਾਡੇ ਤੇ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰਨ ਕਿ ਅਸੀਂ ਉਹਨਾਂ ਦੀ ਕਿਰਪਾ ਪ੍ਰਾਪਤ ਕਰਕੇ ਇਸ ਜਨਮ ਮਰਨ ਨੂੰ ਸਵਾਰੀਏ ਅਤੇ ਨਾਮ ਸਿਮਰਨ ਵਿੱਚ ਆਪਣਾ ਜੀਵਨ ਗੁਜ਼ਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।